ਫਗਵਾੜਾ ਪੁਲਿਸ ਨੇ ਇੱਕ ਗਿਰੋਹ ਦਾ ਪਰਦਾਫਾਸ਼ ਕੀਤਾ ਹੈ, ਜੋ ਕਿ ਸਪਾ ਸੈਂਟਰ ਦੀ ਆੜ ਵਿੱਚ ਦੇਹ ਵਪਾਰ ਦਾ ਧੰਦਾ ਚਲਾ ਰਿਹਾ ਸੀ। ਜ਼ਿਕਰਯੋਗ ਹੈ ਕਿ ਥਾਣਾ ਸਿਟੀ ਦੀ ਪੁਲਿਸ ਨੇ ਛਾਪੇਮਾਰੀ ਕਰਕੇ ਹਰਗੋਬਿੰਦ ਨਗਰ ਅਤੇ ਪੁਰਾਣੀ ਸਬਜ਼ੀ ਮੰਡੀ ਵਿਖੇ ਸਥਿਤ ਡਾਇਮੰਡ ਨੈਚੁਰਲ ਸਪਾ ਸੈਂਟਰ ਅਤੇ ਇੱਕ ਹੋਰ ਸਪਾ ਸੈਂਟਰ ਤੋਂ ਇਸ ਗਿਰੋਹ ਦੀਆਂ ਗਿਆਰਾਂ ਮਹਿਲਾਵਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਮਾਲਕ ਵੱਲੋਂ ਜਿਸਮ ਫਰੋਸ਼ੀ ਦਾ ਧੰਦਾ ਕਰਵਾਇਆ ਜਾਂਦਾ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸਿਟੀ ਦੇ ਐਸਐਚਓ ਜਤਿੰਦਰ ਕੁਮਾਰ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਇਹਨਾਂ ਦੋਵਾਂ ਸੈਂਟਰਾਂ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਬੜੇ ਹੀ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਮਹਿਲਾ ਪੁਲਿਸ ਨੂੰ ਨਾਲ ਲੈ ਕੇ ਇਹਨਾਂ ਸਪਾ ਸੈਂਟਰਾਂ ਵਿੱਚ ਛਾਪੇਮਾਰੀ ਕੀਤੀ ਅਤੇ ਗਿਆਰਾਂ ਮਹਿਲਾਵਾਂ ਨੂੰ ਗ੍ਰਿਫਤਾਰ ਕੀਤਾ। ਥਾਣਾ ਮੁਖੀ ਮੁਤਾਬਕ ਪੁਲਿਸ ਨੇ ਇਸ ਸੰਬੰਧੀ ਚੌਦਾਂ ਲੋਕਾਂ ਖਿਲਾਫ ਮਾਮਲੇ ਦਰਜ ਕੀਤੇ ਨੇ ਤੇ ਪਤਾ ਲਗਾਇਆ ਜਾ ਰਿਹਾ ਹੈ ਕਿ ਇਸ ਗਿਰੋਹ ਦੇ ਹੋਰ ਕਿੰਨੇ ਮੈਂਬਰ ਅਜੇ ਬਾਕੀ ਨੇ। ਉਨ੍ਹਾਂ ਕਿਹਾ ਕਿ ਫਿਲਹਾਲ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਦੋਸ਼ੀਆਂ ਪਾਸੋਂ ਲੋੜੀਂਦੀ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਨ੍ਹਾਂ ਤੋਂ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਹਾਂਜੀ, ਅਸੀਂ ਇਹ ਦੋ ਮੁਕੱਦਮੇ ਦਰਜ ਕੀਤੇ ਨੇ, ਜੋ ਦੋ ਸੌ ਬਾਰਾਂ ਨੰਬਰ ਤੇ ਦੋ ਸੌ ਚੌਦਾਂ ਨੰਬਰ, ਜਿਸ ਵਿੱਚ ਇੱਥੇ ਚੋਰੀ ਚੁਪਕੇ ਸਪਾ ਸੈਂਟਰ ਚੱਲਦੇ ਸੀ, ਜਿੱਥੇ ਜੋ ਇਹਨਾਂ ਦੇ ਮਾਲਕ ਸੀ ਉੱਥੇ ਕੁੜੀਆਂ ਨੂੰ ਰੱਖਦੇ ਸੀ ਅਤੇ ਉਹਨਾਂ ਨੂੰ ਬਹਿਲਾ ਫੁਲਾਸਾ ਕੇ ਉਹਨਾਂ ਨੂੰ ਪੈਸੇ ਵੀ ਦਿੰਦੇ ਸੀ, ਕਮਿਸ਼ਨ ਵੀ ਦਿੰਦੇ ਸੀ ਅਤੇ ਉਹਨਾਂ ਨੂੰ ਆਪਣੇ ਨਾਲ ਵੀ ਮਿਲਾ ਲਿਆ ਸੀ ਇਹਨਾਂ ਨੇ, ਅਤੇ ਇਹ ਦੇਹ ਵਪਾਰ ਦਾ ਇੱਥੇ ਧੰਦਾ ਚੱਲਦਾ ਸੀ, ਜਿਸ ਸੰਬੰਧੀ ਅਸੀਂ ਰੇਡਾਂ ਕੀਤੀਆਂ, ਜਿਸ ਸੰਬੰਧੀ ਅਸੀਂ ਦੋ ਪਰਚੇ ਦਰਜ ਕੀਤੇ ਨੇ, ਦੋ ਸੌ ਬਾਰਾਂ ਨੰਬਰ ਅਤੇ ਦੋ ਸੌ ਚੌਦਾਂ ਨੰਬਰ। ਇਹਦੇ 'ਚ ਅਸੀਂ ਟੋਟਲ ਗਿਆਰਾਂ ਗ੍ਰਿਫਤਾਰੀਆਂ ਪਾਈਆਂ ਨੇ ਅਤੇ ਸਾਡੇ ਕੋਲ ਰਿਮਾਂਡ 'ਤੇ ਨੇ, ਹਜੇ ਹੋਰ ਵੀ ਪਤਾ ਲਗਾ ਰਹੇ ਹਾਂ ਅਤੇ ਕਿੱਡਾ ਕੁ ਵੱਡਾ ਸਕੈਂਡਲ ਹੈ, ਜਿੱਥੋਂ ਅਸੀਂ ਸਾਰਾ ਕੁਝ ਪਤਾ ਕਰਾ ਕੇ ਅਗਲੀ ਆ- ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਤੇ ਸਰ, ਸੈਂਟਰ ਵਗੈਰਾ ਇਹਨਾਂ ਦੇ ਕਿੱਥੇ, ਕੁਛ ਪਤਾ?
ਇੱਕ ਹਰਗੋਬਿੰਦ ਨਗਰ ਹੈ ਜੀ, ਇੱਕ ਇੱਥੇ ਪੁਰਾਣੀ ਸਬਜ਼ੀ ਮੰਡੀ ਸੀ।